ਬੜਾ ਵੱਡਾ ਫੈਸਲਾ ਇੱਕ ਮੁੰਬਈ ਹਾਈ ਕੋਰਟ ਨੇ ਦਿੱਤਾ ਆ, ਜਿਹਦੇ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤਕਰੀਬਨ 2 ਦਹਾਕੇ ਜਿਨ੍ਹਾਂ ਨੇ ਬਾਹਰ ਦੀ ਹਵਾ ਨਹੀਂ ਦੇਖੀ ਤੇ ਉਹਨਾਂ ਨੂੰ ਹੁਣ ਆਜ਼ਾਦ ਕਰ ਦਿੱਤਾ ਜਾਂਦਾ ਹੈ। ਜਿਹੜੇ ਸਬੂਤ ਦਿੱਤੇ ਗਏ ਨੇ, ਜੋ ਗਵਾਹ ਨੇ, ਉਹਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ। ਇਹ ਕਥਿਤ ਦੋਸ਼ੀ ਨੇ, ਦੋਸ਼ੀ ਨਹੀਂ ਹੈਗੇ। ਜਿਹੜਾ ਵੀ ਤੁਸੀਂ ਗਵਾਹ ਪੇਸ਼ ਕਰਨਾ ਸੀ, ਤੁਸੀਂ ਕੇਸ ਸੋਲਵ ਕਰ ਲਿਆ ਸੀ, ਤੇ 100 ਦਿਨਾਂ ਬਾਅਦ ਕਿਉਂ ਉੱਠ ਕੇ ਆਂਦਾ ਆ ਇਹ ਗਵਾਹ? 19 ਸਾਲ ਬਾਅਦ ਇਨਸਾਫ ਮਿਲਦਾ ਆ, 19 ਸਾਲਾਂ ਦਾ ਖਮਿਆਜ਼ਾ ਕੌਣ ਭੁਗਤੂਗਾ? ਕਿ ਭਾਈ ਜਿਹੜੇ ਅਸਲੀ ਦੋਸ਼ੀ ਨੇ, ਉਹਨਾਂ ਨੂੰ ਹੁਣ ਤੁਸੀਂ 20 ਸਾਲਾਂ ਬਾਅਦ, 19 ਸਾਲਾਂ ਬਾਅਦ ਕਿੱਥੋਂ ਲੱਭੋਗੇ ਜੇ ਬੇਦੋਸ਼ੇ ਨੇ? ਪੁਲਿਸ ਵਾਲੇ ਜਾਂ ਜਾਂਚ ਏਜੰਸੀਆਂ ਅਫੜਾ ਤਫੜੀ ਦੇ ਵਿੱਚ ਆ ਕੇ ਕੇਸ ਦਰਜ ਕਰਕੇ ਤੇ ਝੂਠੇ ਸੱਚੇ ਮੁਲਜ਼ਮ ਖੜ੍ਹੇ ਕਰਕੇ ਕੇਸ ਉਸ ਵੇਲੇ ਬੰਦ ਕਰ ਦਿੰਦੇ। ਆਈਪੀਐਸ ਅਫਸਰ ਨੇ ਲਿਖਿਆ ਆ, ਕਹਿੰਦਾ ਜੀ ਕਈ ਤਰ੍ਹਾਂ ਦਾ ਦਬਾਅ ਹੁੰਦਾ ਹੈ, ਸਾਡੇ ਪੋਲੀਟੀਕਲ ਲੀਡਰ ਵੀ ਦਬਾਅ ਬਣਾਉਂਦੇ ਆ, ਕਿਉਂਕਿ ਉਹਨਾਂ ਨੂੰ ਵੀ ਸਮੱਸਿਆ ਹੁੰਦੀ ਹੈ ਕਿ ਵੀ ਅਸੀਂ ਜਲਦੀ ਤੋਂ ਜਲਦੀ ਜਵਾਬ ਦਈਏ ਪਬਲਿਕ ਨੂੰ ਕਿ ਇਦਾਂ ਦਾ ਕੁਝ ਹੋ ਗਿਆ ਤੇ ਪੁਲਿਸ ਨੇ ਦੋਸ਼ੀਆਂ ਨੂੰ, ਮੁਲਜ਼ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ, ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ। ਦੇਸ਼ ਦੇ ਮੰਤਰੀ ਸਾਹਿਬ ਕਹਿੰਦੇ ਆ ਅਖੇ ਜੀ ਇਹਨਾਂ ਨੇ ਤਾਂ ਮਾਫੀ ਨਹੀਂ ਮੰਗੀ। ਉਹ ਕਹਿੰਦਾ ਭਾਈ ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ, ਉਹਨਾਂ ਨੂੰ ਤੁਸੀਂ ਰਿਹਾ ਕਰ ਸਕਦੇ ਹੋ, ਛੱਡ ਸਕਦੇ ਹੋ, ਤੁਸੀਂ ਹੋਰ ਕਈ ਮੁਲਜ਼ਮਾਂ ਨੂੰ, ਮੁਜਰਮਾਂ ਨੂੰ ਮਾਫੀ ਦੇ ਸਕਦੇ ਹੋ, ਤਾਂ ਸਾਡੇ ਸਿੱਖ ਕੈਦੀਆਂ ਨੂੰ ਕਿਉਂ ਨਹੀਂ, ਜਿਹੜੇ ਸਜ਼ਾ ਕੱਟ ਚੁੱਕੇ ਨੇ? Ravinder Singh programme hello global Punjab ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ। ਪਹਿਲਾਂ ਮਾਫੀ ਚਾਹੁੰਦੇ ਹਾਂ ਜੀ, ਕੁਝ ਦੇਰੀ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਹੋਈ ਹੈ, ਕੋਈ ਤਕਨੀਕੀ ਕਾਰਨ ਮੰਨੇ ਜਾ ਸਕਦੇ ਨੇ। ਤੇ ਬੜਾ ਵੱਡਾ ਫੈਸਲਾ ਇੱਕ ਮੁੰਬਈ ਹਾਈ ਕੋਰਟ ਨੇ ਦਿੱਤਾ ਆ, ਜਿਹਦੇ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਸਵਾਲ ਫੈਸਲੇ ਤੇ ਨਹੀਂ ਉੱਠ ਰਹੇ, ਸਵਾਲ ਉੱਠ ਰਹੇ ਨੇ ਤੌਰ ਤਰੀਕਿਆਂ ਦੇ ਉੱਤੇ, ਜਾਂਚ ਏਜੰਸੀਆਂ, ਕ੍ਰਿਮੀਨਲ ਜਸਟਿਸ, ਕ੍ਰਾਈਮ ਤੇ ਆਰਗੇਨਾਈਜ਼ਡ ਕ੍ਰਾਈਮ, ਕਿਸ ਤਰ੍ਹਾਂ ਦਾ ਕ੍ਰਾਈਮ ਹੈ, ਕਿਸ ਤਰ੍ਹਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਤੇ ਜਦੋਂ 18-19 ਸਾਲਾਂ ਦੇ ਕਰੀਬ ਉਹ ਮੁਲਜ਼ਮ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਲੈਂਦੇ ਨੇ, ਤਾਂ ਮੰਨ ਲਓ ਕਿ ਤਕਰੀਬਨ 2 ਦਹਾਕੇ ਜਿਨ੍ਹਾਂ ਨੇ ਬਾਹਰ ਦੀ ਹਵਾ ਨਹੀਂ ਦੇਖੀ ਤੇ ਉਹਨਾਂ ਨੂੰ ਹੁਣ ਆਜ਼ਾਦ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦਾ ਜੇਲ੍ਹ ਦੇ ਵਿੱਚ ਬਿਤਾਇਆ ਸਮਾਂ, ਉਹਦੇ ਤੇ ਵੀ ਸਵਾਲ ਉੱਠ ਰਹੇ ਨੇ ਕਿ ਭਾਈ ਜੇ ਦੋਸ਼ ਨਹੀਂ ਸੀ ਤਾਂ 19 ਸਾਲ ਕਿਉਂ? 2006 ਦੇ ਵਿੱਚ, 2006 ਦੇ ਵਿੱਚ ਜਿਹਨੂੰ ਅਸੀਂ 7/11 ਵੀ ਕਹਿ ਦਿੰਦੇ ਆ, ਤੇ ਟ੍ਰੇਨਾਂ ਦੇ ਵਿੱਚ ਧਮਾਕੇ ਹੁੰਦੇ ਨੇ। ਮੁੰਬਈ ਹਾਈ ਕੋਰਟ ਨੇ ਅੱਤਵਾਦ ਵਿਰੋਧੀ ਦਸਤੇ ਯਾਨੀ ਕਿ ATS, anti terrorist squad ਦੀਆਂ ਦਲੀਲਾਂ ਵਿੱਚ ਕਮੀਆਂ ਪਾਈਆਂ ਨੇ। ਇਸ ਤੋਂ ਪਹਿਲਾਂ ਇੱਕ ਅਦਾਲਤ ਉਹ ਦੋਸ਼ੀ ਠਹਿਰਾਉਂਦੀ ਹੈ 2015 ਦੇ ਵਿੱਚ, ਯਾਨੀ ਕਿ 9 ਸਾਲ ਬਾਅਦ ਉਹ ਲੋਕਾਂ ਨੂੰ ਜਿਨ੍ਹਾਂ ਦੇ ਉੱਤੇ ਸ਼ੱਕ ਦੀ ਸੂਈ ਘੁੰਮਦੀ ਹੈ ਜਾਂਚ ਏਜੰਸੀਆਂ ਦੀ, ਤੇ ਉਸ ਤੋਂ ਬਾਅਦ ਉਹ ਜੇਲ੍ਹ ਜਾਂਦੇ ਨੇ। ਹਾਈ ਕੋਰਟ ਦਾ ਫੈਸਲਾ ਆਉਂਦਾ ਹੈ ਅੱਜ 19 ਸਾਲਾਂ ਬਾਅਦ, ਯਾਨੀ ਕਿ ਉਸ ਤੋਂ ਵੀ 10 ਸਾਲਾਂ ਬਾਅਦ, ਤੇ ਉਹਦੇ ਵਿੱਚ ਅਦਾਲਤ ਕਹਿੰਦੀ ਹੈ ਕਿ ਭਾਈ ਮੈਨੂੰ ਜਿਹੜੇ ਸਬੂਤ ਦਿੱਤੇ ਗਏ ਨੇ, ਜੋ ਗਵਾਹ ਨੇ, ਉਹਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ। ਅੱਡ ਅੱਡ ਦਲੀਲਾਂ ਨੇ, ਉਹ ਮੈਂ ਵਿੱਚ ਵਿਚਾਲੇ ਸੁਣਾਉਂਦਾ ਰਹੂੰਗਾ। ਬੜਾ ਕੇਸ ਦਰਦਨਾਕ ਸੀਗਾ ਤੇ ਅੱਜ ਭਾਰਤੀ ਨਿਆਂ ਪ੍ਰਣਾਲੀ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਗਿਆ। ਇੰਨਾ ਲੰਮਾ ਚਿਰ ਹਜੇ ਸੁਪਰੀਮ ਕੋਰਟ ਪਿਆ ਹੈ, ਅੱਗੇ ਏਜੰਸੀ ਸੁਪਰੀਮ ਕੋਰਟ ਵੀ ਜਾ ਸਕਦੀ ਹੈ, ਉੱਥੋਂ ਸਟੇ ਮਿਲਦੀ ਹੈ, ਨਹੀਂ ਮਿਲਦੀ, ਪਰ ਲੋਅਰ ਕੋਰਟਸ ਤੋਂ ਲੈ ਕੇ ਹਾਈ ਕੋਰਟ ਤੱਕ ਜਦੋਂ ਕੇਸ ਜਾਂਦਾ ਹੈ ਤੇ ਹਾਈ ਕੋਰਟ ਜਦੋਂ 12 ਮੁਲਜ਼ਮਾਂ ਨੂੰ ਬਰੀ ਕਰ ਦਿੰਦਾ, ਉਹਨਾਂ ਚੋਂ ਇੱਕ ਦੀ ਮੌਤ ਹੋ ਚੁੱਕੀ ਹੈ 2021 ਦੇ ਵਿੱਚ। ਯਾਨੀ ਕਿ ਫੈਸਲੇ ਸੁਣਦਿਆਂ ਸੁਣਦਿਆਂ ਇੱਕ ਸ਼ਖਸ ਉਹ ਸੀ ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ 18 ਸਾਲ ਤੋਂ ਵੱਧ ਸਮਾਂ, ਤਕਰੀਬਨ 19 ਸਾਲ ਜੇਲ੍ਹ ਦੇ ਵਿੱਚ ਬਿਤਾ ਚੁੱਕੇ ਨੇ। ਇਹ ਕਥਿਤ ਦੋਸ਼ੀ ਨੇ, ਦੋਸ਼ੀ ਨਹੀਂ ਹੈਗੇ, ਕਥਿਤ ਦੋਸ਼ੀ ਤਕਰੀਬਨ 18-19 ਸਾਲ ਦਾ ਸਮਾਂ ਜੇਲ੍ਹ ਦੇ ਵਿੱਚ ਗੁਜ਼ਾਰ ਚੁੱਕੇ ਨੇ। 2006 ਦੇ ਵਿੱਚ ਇਹ ਘਟਨਾ ਹੁੰਦੀ ਹੈ ਜੀ, ਤੇ ਉਸ ਤੋਂ ਬਾਅਦ ਤਕਰੀਬਨ 3 ਮਹੀਨਿਆਂ ਦੇ ਵਿੱਚ ਵਿੱਚ, ਸਿਰਫ 3 ਮਹੀਨਿਆਂ 'ਚ ਹੀ ਜਾਂਚ ਏਜੰਸੀਆਂ ਗ੍ਰਿਫਤਾਰ ਕਰਦੀਆਂ ਨੇ ਸ਼ੱਕ ਦੇ ਆਧਾਰ ਤੇ ਮੁਲਜ਼ਮਾਂ ਨੂੰ। ਤੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਆ, ਉਹਦੇ 'ਚ 189 ਲੋਕਾਂ ਦੀ ਮੌਤ ਦਾ ਦੋਸ਼ੀ ਠਹਿਰਾਇਆ ਜਾਂਦਾ ਉਹਨਾਂ ਨੂੰ। ਉਸ ਤੋਂ ਇਲਾਵਾ ਕਈ ਹੋਰ ਸ਼ਖਸ ਫੜੇ ਜਾਂਦੇ ਨੇ, ਕਈ ਹੋਰ ਸ਼ਖਸ, ਉਹ ਮਾਫ ਕਰਿਓ, ਉਹਨਾਂ ਤੇ ਵੀ ਸ਼ੱਕ ਦੀ ਸੂਈ ਜਾਂਦੀ ਹੈ, ਪਰ ਉਹ ਫੜੇ ਨਹੀਂ ਜਾਂਦੇ। ਉਹ ਅੱਜ ਤਾਈਂ ਦੱਸਿਆ ਜਾਂਦਾ ਕਿ ਜੀ ਉਹ ਭਗੌੜੇ ਨੇ। ਤੇ ਬੰਬ ਤਕਰੀਬਨ ਸ਼ਾਮ ਦੇ 6:30 ਵਜੇ, ਸ਼ਾਇਦ 10-11 ਮਿੰਟਾਂ ਦੇ ਵਿੱਚ ਵਿੱਚ ਹੀ 7 ਬੰਬ ਅੱਡ ਅੱਡ ਟ੍ਰੇਨਾਂ 'ਚ, ਕਹਿੰਦੇ ਪ੍ਰੈਸ਼ਰ ਕੁੱਕਰ ਦੇ ਵਿੱਚ ਰੱਖੇ ਗਏ ਸੀ। ਸੋ ਪੂਰਾ ਕੇਸ ਕੀ ਹੈ ਉਹਦੇ ਬਾਰੇ ਤੁਸੀਂ ਸਾਰੇ ਪੜ੍ਹ ਵੀ ਲਓਗੇ, ਪੜ੍ਹਿਆ ਵੀ ਹੋਣਾ ਤੁਸੀਂ। ਪਰ ਜੋ ਅੱਜ ਬੜੇ ਵੱਖਰੇ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਜੇ ਨਿਆਂ ਪ੍ਰਣਾਲੀ ਮੰਨਦੀ ਹੈ ਕਿ ਇਹ ਲੋਕ ਜਿਹੜੇ ਜਾਂਚ ਏਜੰਸੀਆਂ ਵੱਲੋਂ ਫੜੇ ਗਏ ਨੇ, ਤਾਂ ਕੀ ਜਾਂਚ ਏਜੰਸੀਆਂ ਦੇ ਉੱਤੇ ਦਬਾਅ ਹੁੰਦਾ ਆ ਇੱਕਦਮ? ਇੱਕ IPS ਅਫਸਰ ਨੇ ਲਿਖਿਆ ਆ, ਕਹਿੰਦਾ ਜੀ ਕਈ ਤਰ੍ਹਾਂ ਦਾ ਦਬਾਅ ਹੁੰਦਾ ਹੈ, ਸਾਡੇ ਪੋਲੀਟੀਕਲ ਲੀਡਰ ਵੀ ਦਬਾਅ ਬਣਾਉਂਦੇ ਆ, ਕਿਉਂਕਿ ਉਹ ਵੀ ਉਹਨਾਂ ਨੂੰ ਵੀ ਸਮੱਸਿਆ ਹੁੰਦੀ ਹੈ ਕਿ ਵੀ ਅਸੀਂ ਜਲਦੀ ਤੋਂ ਜਲਦੀ ਜਵਾਬ ਦਈਏ ਪਬਲਿਕ ਨੂੰ ਕਿ ਇੱਦਾਂ ਦਾ ਕੁਝ ਹੋ ਗਿਆ ਤੇ ਪੁਲਿਸ ਨੇ ਦੋਸ਼ੀਆਂ ਨੂੰ, ਮੁਲਜ਼ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ, ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਆ। ਹੁਣ ਜਦੋਂ ਇਸ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ ਹੈ ਤਾਂ ਪੋਲੀਟੀਕਲ ਲੋਕ, ਲੀਡਰ ਲੋਕ ਪੁਲਿਸ ਦੇ ਵੱਡੇ ਅਫਸਰਾਂ ਤੇ ਦਬਾਅ ਬਣਾਉਂਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਵੀ ਆਸ-ਪਾਸ ਦੀ ਸੁੱਝਦੀ ਨਹੀਂ ਹੁੰਦੀ। ਵੱਡੇ ਅਫਸਰ ਨੀਚੇ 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 ਦਬਾਅ ਬਣਦਾ ਆ। ਤੇ ਜ਼ਰੂਰੀ ਨਹੀਂ ਹੈ ਇਸ ਕੇਸ ਦੇ ਵਿੱਚ, ਇਹ ਇੱਕ ਅਖਬਾਰ ਦਾ ਲੇਖ ਦੱਸਦਾ IPS ਅਫਸਰ ਦਾ ਕਿ ਇਸ ਤਰ੍ਹਾਂ ਦਾ ਦਬਾਅ ਬਣਾਇਆ ਜਾਂਦਾ ਹੈ, ਜਿਹਦੇ ਕਰਕੇ ਹੋ ਸਕਦਾ ਆ ਪੁਲਿਸ ਵਾਲੇ ਜਾਂ ਜਾਂਚ ਏਜੰਸੀਆਂ ਅਫੜਾ ਤਫੜੀ ਦੇ ਵਿੱਚ ਆ ਕੇ ਕੇਸ ਦਰਜ ਕਰਕੇ ਤੇ ਝੂਠੇ ਸੱਚੇ ਮੁਲਜ਼ਮ ਖੜੇ ਕਰਕੇ ਕੇਸ ਉਸ ਵੇਲੇ ਬੰਦ ਕਰ ਦਿੰਦੇ ਆ। ਸਰਦਾਰ ਪਿਆਰਾ ਸਿੰਘ ਜੀ, ਸਵਾਗਤ ਹੈ ਜੀ।
ਆਹਲੂਵਾਲੀਆ ਸਾਹਿਬ, ਸਤਿ ਸ੍ਰੀ ਅਕਾਲ। ਪਹਿਲੇ ਵਿਸ਼ੇ ਦੇ ਤੇ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਫੈਸਲੇ ਹੋਏ ਜਾਂ ਹੋਣੇ ਆ ਜਾਂ ਹੋਣਗੇ, ਇਹ ਵਿਸ਼ਵ ਗੁਰੂ ਬਣਨ ਦੀਆਂ ਨਿਸ਼ਾਨੀਆਂ ਆ।
ਸਤਿ ਸ਼੍ਰੀ ਅਕਾਲ।
ਬਹੁਤਾ ਕੋਈ ਕਹਿਣ ਦੀ ਲੋੜ ਨਹੀਂ, ਸਭ ਕੁਝ ਹੋਏਗਾ, ਹੋ ਰਿਹਾ। ਧੰਨਵਾਦ ਜੀ।
ਜੀ, ਸੋ ਬਿਲਕੁਲ ਜੀ, ਜਿੱਥੇ ਇੱਕ ਪਾਸੇ ਪੰਜਾਬੀ ਮੰਗ ਕਰਦੇ ਨੇ ਕਿ ਸਾਡੇ ਉਹ ਕੈਦੀ, ਉਹ ਪ੍ਰਿਜ਼ਨਰਸ ਜਿਹੜੇ ਸਜ਼ਾ ਕੱਟ ਚੁੱਕੇ ਨੇ, ਜਿਹੜੇ ਬਿਨਾਂ ਕਿਸੇ ਦੋਸ਼ ਤਹਿਤ ਵੀ ਅੱਜ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ, ਉਹਨਾਂ ਨੂੰ ਰਿਹਾ ਕਰ ਦਿਓ। ਤੇ ਉਹਦੇ ਤੇ ਮੈਂ ਇੱਕ ਇੰਟਰਵਿਊ ਸੁਣਦਾ ਸੀਗਾ, ਕਹਿੰਦੇ ਜੀ ਦੇਸ਼ ਦੇ ਮੰਤਰੀ ਸਾਹਿਬ ਕਹਿੰਦੇ ਆ, ਅਖੇ ਜੀ ਇਹਨਾਂ ਨੇ ਤਾਂ ਮਾਫੀ ਨਹੀਂ ਮੰਗੀ। ਉਹ ਕਹਿੰਦਾ ਭਾਈ ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ, ਉਹਨਾਂ ਨੂੰ ਤੁਸੀਂ ਰਿਹਾ ਕਰ ਸਕਦੇ ਹੋ, ਛੱਡ ਸਕਦੇ ਹੋ, ਤੁਸੀਂ ਹੋਰ ਕਈ ਮੁਲਜ਼ਮਾਂ ਨੂੰ, ਮੁਜਰਮਾਂ ਨੂੰ ਮਾਫੀ ਦੇ ਸਕਦੇ ਹੋ, ਤਾਂ ਸਾਡੇ ਸਿੱਖ ਕੈਦੀਆਂ ਨੂੰ ਕਿਉਂ ਨਹੀਂ ਜਿਹੜੇ ਸਜ਼ਾ ਕੱਟ ਚੁੱਕੇ ਨੇ? ਸੋ ਇਹ ਮੰਗ ਹੈ ਕਹਿੰਦੇ ਸਾਡੀ। ਪਰ ਖੈਰ ਇਹ ਕਾਨੂੰਨ ਜਦੋਂ ਢਾਲ ਲਿਆ ਜਾਂਦਾ ਆ ਆਪੋ ਆਪਣੇ ਤਰੀਕਿਆਂ ਦੇ ਨਾਲ, ਵੱਖੋ ਵੱਖ ਤਰੀਕਿਆਂ ਦੇ ਨਾਲ, ਉਦੋਂ ਫਿਰ ਸਵਾਲ ਉੱਠਦੇ ਨੇ। ਹੁਣ ਇਸ ਕੇਸ 'ਚ ਕੀ ਹੁੰਦਾ, ਕਹਿੰਦੇ ਜੀ ਅਪਰਾਧ ਦੇ ਅਸਲ ਦੋਸ਼ੀ ਨੂੰ ਸਜ਼ਾ ਦੇਣਾ, ਅਪਰਾਧਿਕ ਗਤੀਵਿਧੀਆਂ ਨੂੰ ਰੋਕਣਾ, ਕਾਨੂੰਨ ਦੇ ਰਾਜ ਨੂੰ ਬਰਕਰਾਰ ਰੱਖਣ ਅਤੇ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵੱਲ ਇੱਕ ਠੋਸ ਅਤੇ ਜ਼ਰੂਰੀ ਕਦਮ ਹੈ। ਪਰ ਇਹ ਪੇਸ਼ ਕਰਕੇ ਕਿ ਦੋਸ਼ੀਆਂ ਨੂੰ ਨਿਆਂ ਦੇ ਕਟਹਿਰੇ 'ਚ ਲਿਆਂਦਾ ਗਿਆ, ਇੱਕ ਕੇਸ ਨੂੰ ਹੱਲ ਕਰਨ ਦੀ ਝੂਠੀ ਦਿੱਖ ਪੈਦਾ ਕਰਨ ਲਈ। ਝੂਠੀ ਦਿੱਖ ਪੈਦਾ ਕਰਨਾ ਹੱਲ ਦੀ ਇੱਕ ਗੁੰਮਰਾਹਕੁਨ ਭਾਵਨਾ ਪੈਦਾ ਕਰਦਾ ਹੈ। ਇਹ ਹੁਣ ਅਦਾਲਤਾਂ, ਉੱਚ ਅਦਾਲਤਾਂ ਇਹ ਟਿੱਪਣੀਆਂ ਕਰਦੀਆਂ ਨੇ, ਸੋਚਦੀਆਂ ਨੇ ਕਿ ਤੁਸੀਂ ਕੇਸ ਨੂੰ ਸੋਲਵ ਕਰਨ ਲਈ ਝੂਠੇ ਸੱਚੇ ਤਰੀਕੇ ਵਰਤੇ ਹੋਣਗੇ ਕਿ ਭਾਈ ਇਹਦਾ ਅਸੀਂ ਗੁੰਮਰਾਹ ਕਰ ਦਈਏ। ਇਹ ਧੋਖਾ ਧੜੀ ਵਾਲੀ ਸਮਾਪਤੀ, ਯਾਨੀ ਕਿ ਕੇਸ ਨੂੰ ਜੋ ਐਂਡ ਕੀਤਾ ਗਿਆ ਆ, ਜਨਤਕ ਵਿਸ਼ਵਾਸ ਨੂੰ ਕਮਜ਼ੋਰ ਕਰਦੀ ਹੈ। ਹੁਣ ਜਦੋਂ 189 ਲੋਕਾਂ ਦੀ ਮੌਤ ਹੁੰਦੀ ਹੈ, ਬਹੁਤੇ ਲੋਕ ਜ਼ਖਮੀ ਹੁੰਦੇ ਨੇ ਉਹਨਾਂ ਹਾਦਸਿਆਂ ਦੇ ਵਿੱਚ, ਬੜੀ ਦਰਦਨਾਕ, ਬੜੀ ਕੁਰਲਾਹਟ ਕਿ ਭਾਈ ਆਹ ਸੀਰੀਜ਼ ਕਿੱਦਾਂ ਚੱਲ ਗਈ ਬੰਬਾਂ ਦੀ। ਤੇ ਤੁਸੀਂ ਜਾਂਚ ਏਜੰਸੀਆਂ, ATS, ਉਹ ਉਹਨਾਂ ਦਿਨਾਂ ਦੇ ਵਿੱਚ ਵਿੱਚ ਅਜੇ ਬਣੀ ਸੀ ਐਂਟੀ ਟੈਰਰਿਸਟ ਸਕੁਐਡ, ਉਹ ਕਹਿੰਦੇ ਬਣਿਆ ਬਣਿਆ ਹੀ ਸੀਗਾ, ਥੋੜ੍ਹਾ ਚਿਰ ਹੋਇਆ ਸੀ। ਉਹਦੇ ਅਫਸਰਾਂ ਦੇ ਉੱਤੇ ਦਬਾਅ ਬਣਾਇਆ ਗਿਆ, ਤੁਸੀਂ ਭਾਈ ਇਹਨੂੰ ਸੋਲਵ ਕਰੋ, ਜਲਦੀ ਸੋਲਵ ਕਰੋ। 3 ਮਹੀਨਿਆਂ 'ਚ ਉਹ ਨਿਸ਼ਾਨਦੇਹੀ ਕਰ ਦਿੰਦੇ ਨੇ ਕਿ ਜਿਸ ਤਾਂ ਸੋਲਵ ਕਰ ਲਿਆ ਕੇਸ, ਇੰਨੇ ਬੰਦੇ ਫੜ ਲਏ ਆ, ਇੰਨੇ ਬੰਦੇ ਭਗੌੜੇ ਆ। ਤੇ ਉਸ ਨੂੰ ਤੁਸੀਂ ਅਦਾਲਤ 'ਚ ਲੈ ਜਾਂਦੇ ਹੋ। 2015 ਦੇ ਵਿੱਚ ਤੁਸੀਂ ਉਹਦਾ ਹੱਲ ਦੱਸ ਦਿੰਦੇ ਹੋ ਕਿ ਜੀ ਇਹਨਾਂ ਨੂੰ ਸਜ਼ਾ ਹੋ ਗਈ ਜੀ, ਨਿਬੜ ਗਿਆ 9 ਸਾਲਾਂ 'ਚ।
ਮੌਤ ਦੀ ਸਜ਼ਾ ਵੀ ਹੁੰਦੀ ਹੈ, ਵਿੱਚ ਉਮਰ ਕੈਦ ਦੀ ਸਜ਼ਾ ਵੀ ਹੁੰਦੀ ਹੈ। ਦੋਵਾਂ ਨੂੰ ਮੌਤ ਦੀ ਸਜ਼ਾ ਹੁੰਦੀ ਹੈ, ਬਾਕੀਆਂ ਨੂੰ ਉਮਰ ਕੈਦ ਦੀ ਸਜ਼ਾ। ਪਰ ਹਾਈ ਕੋਰਟ ਕਹਿੰਦਾ ਹੈ ਨਹੀਂ, ਕਹਿੰਦਾ ਭਈ ਇਹ ਤੁਹਾਡੇ ਜਿਹੜੇ ਸਬੂਤ ਤੁਸੀਂ ਦਿੱਤੇ ਨੇ, ਇਹ ਤੁਸੀਂ ਪ੍ਰੂਵ ਕਰਨ ਦੇ ਵਿੱਚ ਅਸਫਲ ਹੋ। ਹੁਣ ਉਹਦੇ ਵਿੱਚ ਵੀ ਕਈ ਕਹਾਣੀਆਂ ਸੀਗੀਆਂ। ਜਿਹੜੇ ਗਵਾਹ ਪੇਸ਼ ਕੀਤੇ ਗਏ ਉਹ ਗੈਰ ਭਰੋਸੇਮੰਦ ਮੰਨੇ ਅਦਾਲਤ ਨੇ। ਉਹ ਕਹਿੰਦੇ ਜੀ ਜਿਹੜੇ ਗਵਾਹ ਨੇ ਦੇਖਿਆ ਸੀਗਾ, ਇੱਕ ਕੋਈ ਟੈਕਸੀ ਵਾਲਾ ਆਇਆ, ਕਾਰ ਵਾਲਾ, ਆਖੇ ਜੀ ਮੇਰੀ ਟੈਕਸੀ ਦੇ ਵਿੱਚ ਆਏ ਸੀਗੇ ਮੁਲਜ਼ਮ, ਤੇ ਉਹ ਅਦਾਲਤ ਪੁੱਛਦੀ ਹੈ ਵੀ ਇਹ 100 ਦਿਨਾਂ ਬਾਅਦ ਕਿਉਂ ਬੰਦਾ ਉੱਠ ਕੇ ਆਂਦਾ ਆ? ਜਿਹੜਾ ਵੀ ਤੁਸੀਂ ਗਵਾਹ ਪੇਸ਼ ਕਰਨਾ ਸੀ, ਤੁਸੀਂ ਕੇਸ ਸੋਲਵ ਕਰ ਲਿਆ ਸੀ, ਤੇ 100 ਦਿਨਾਂ ਬਾਅਦ ਕਿਉਂ ਉੱਠ ਕੇ ਆਂਦਾ ਆ ਇਹ ਗਵਾਹ? ਇਹ ਨਾਲ ਦੀ ਨਾਲ ਕਿਉਂ ਨਹੀਂ ਸ਼ਿਕਾਇਤ ਕਰਦਾ, ਨਾਲ ਦੀ ਨਾਲ ਕਿਉਂ ਨਹੀਂ ਦੱਸਦਾ ਕਿ ਭਾਈ ਆ ਤਾਂ ਫੜੇ ਗਏ ਆ? ਸੋ ਇਦਾਂ ਹੀ ਇਹ ਜਿਹੜਾ ਕੇਸ ਸੀ 3 ਨਵੰਬਰ 2006 ਨੂੰ, ਇਹ ਕਹਿੰਦੇ ਪੁਲਿਸ ਨੂੰ ਆਪਣਾ ਬਿਆਨ ਦਿੱਤਾ ਸੀਗਾ ਉਸ ਸ਼ਖਸ ਨੇ। 3 ਮਹੀਨੇ ਪਹਿਲਾਂ ਹੁੰਦਾ ਆ ਇਹ ਘਟਨਾ ਹੁੰਦੀ ਹੈ ਤੇ ਨਵੰਬਰ 'ਚ ਜਾ ਕੇ ਬਿਆਨ ਦਿੰਦਾ ਆ। ਹੁਣ ਜੇ ਬਿਆਨ ਦਿੰਦਾ ਉਹਦੇ ਤੇ ਅਦਾਲਤ ਚੱਕਦਾ ਆ। ਬੈਂਚ ਨੇ ਕਿਹਾ ਕਿ ਇੱਕ ਗਵਾਹ ਨੇ ਕਿਹਾ ਸੀ ਕਿ ਦੋਸ਼ੀ ਅਤੇ ਕੁਝ ਵਿਅਕਤੀਆਂ ਨੂੰ ਬੰਬ ਬਣਾਉਂਦੇ ਦੇਖਿਆ ਸੀ। ਇੱਕ ਗਵਾਹ ਪੇਸ਼ ਕੀਤਾ ਗਿਆ ਜਾਂਚ ਏਜੰਸੀਆਂ ਵੱਲੋਂ, ਜਿਹਨੇ ਦੱਸਿਆ ਕਿ ਅਸੀਂ ਜੀ ਬੰਬ ਬਣਾਉਂਦੇ ਦੇਖਿਆ ਆ ਸ਼ਖਸ ਨੂੰ, ਤੇ ਉਹ ਕਹਿੰਦਾ ਇੱਕ ਦੋਸ਼ੀ ਦੇ ਘਰ 'ਚ ਦੇਖਿਆ ਸੀ, ਬਿਆਨ ਇਹ ਸੀ। ਪਰ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੁੰਦੀ ਆ, ਵਕੀਲ ਪੁੱਛਦਾ ਆ, ਤੇ ਉਦੋਂ ਉਹ ਕਹਿੰਦਾ ਜੀ ਮੇਰੇ ਇੱਕ ਦੋਸਤ ਨੇ ਦੇਖਿਆ ਸੀਗਾ, ਮੈਂ ਨਹੀਂ ਦੇਖਿਆ। ਹੁਣ ਇੱਥੇ ਫੇਰ ਅਦਾਲਤ ਨੇ ਟਿੱਪਣੀ ਕੀਤੀ ਹੈ ਕਿ ਭਾਈ ਤੁਸੀਂ ਕੋਈ ਬਹੁਤ ਚੰਗੀ ਕੋਈ ਜਾਂਚ ਨਹੀਂ ਕੀਤੀ, ਇਹ ਬੰਦਾ ਕਹਿ ਕੁਛ ਰਿਹਾ ਆ ਤੇ ਤੁਸੀਂ ਆਪਣੀ ਰਿਪੋਰਟ 'ਚ ਕੁਛ ਲਿਖ ਰਹੇ ਹੋ। ਤੇ ਇਸੇ ਤਰ੍ਹਾਂ ਸਾਜ਼ਿਸ਼ ਦਾ ਗਵਾਹ ਹੋਣ ਦਾ ਦਾਅਵਾ ਕਰਨ ਵਾਲੇ ਇੱਕ ਹੋਰ ਵਿਅਕਤੀ ਦੇ ਬਿਆਨ ਤੇ ਬੈਂਚ ਨੇ ਨੋਟ ਕੀਤਾ ਕਿ ਜਦੋਂ ਉਸਨੇ ਕਿਹਾ ਕਿ ਦੋਸ਼ੀ ਗੁਪਤ ਮੀਟਿੰਗਾਂ ਵਿੱਚ ਕੁਝ ਮੁੱਦਿਆਂ ਤੇ ਚਰਚਾ ਕਰ ਰਹੇ ਸਨ, ਉਹ ਚਰਚਾ ਕੀਤੇ ਗਏ ਵਿਸ਼ਿਆਂ ਤੋਂ ਅਣਜਾਣ ਸੀ। ਹੁਣ ਇਹਦੇ 'ਚ ਜਾਂਚ ਏਜੰਸੀਆਂ ਨੇ ਕਿਹਾ ਜੀ ਮੈਂ ਤਾਂ ਸੁਣਿਆ ਜੀ ਉਹ ਕਿਸੇ ਮੁੱਦੇ ਦੇ ਉੱਤੇ ਚਰਚਾ ਕਰ ਰਹੇ ਸੀ ਲੋਕ ਖੜੇ, ਉਹਨਾਂ 'ਚ ਫਲਾਣ ਦੋਸ਼ੀ ਵੀ ਸੀਗਾ ਜਾਂ ਮੁਲਜ਼ਮ ਉਸ ਵੇਲੇ ਦਾ। ਤੇ ਕਹਿੰਦਾ ਜੀ ਵਿਸ਼ਾ ਨਹੀਂ ਮੈਨੂੰ ਪਤਾ, ਪਰ ਕਹਿੰਦਾ ਚਰਚਾ ਹੋ ਰਹੀ ਸੀ, ਇਹਨਾਂ ਦੀ ਬਹਿਸ ਹੋ ਰਹੀ ਸੀ, ਕੋਈ ਗੱਲ ਹੋ ਰਹੀ ਸੀ ਆਪਸ ਦੇ ਵਿੱਚ, ਵਿਚਾਰ ਹੋ ਰਿਹਾ ਸੀ, ਵਿਸ਼ਾ ਮੈਨੂੰ ਪਤਾ ਨਹੀਂ। ਹੁਣ ਅਦਾਲਤ ਕਹਿੰਦੀ ਹੈ ਕਿ ਭਾਈ ਜੇ ਤੈਨੂੰ ਵਿਸ਼ਾ ਹੀ ਨਹੀਂ ਪਤਾ ਤਾਂ ਕਿੱਦਾਂ ਮੰਨ ਲਿਆ ਜਾਵੇ, ਕਿੱਦਾਂ ਤੇਰੇ ਕਹੇ ਤੇ ਆ 10-12 ਬੰਦਿਆਂ ਨੂੰ ਅਸੀਂ ਸਜ਼ਾ ਸੁਣਾ ਦਈਏ। ਇਦਾਂ ਦੀ ਜਾਂਚ ਹੁੰਦੀ ਹੈ। ਇਦਾਂ ਹੀ RDX Detonator, cooker, circuit board, hook, ਨਕਸ਼ੇ ਤੇ ਜੋ ਵੀ ਕਹਿੰਦੇ ਵਿਸਫੋਟਕਾਂ ਦੀ ਬਰਾਮਦਗੀ ਨਾਲ ਸੰਬੰਧਿਤ ਸਬੂਤਾਂ ਤੇ ਹਾਈ ਕੋਰਟ ਨੇ ਨੋਟ ਕੀਤਾ, ਇਹਨਾਂ ਬਰਾਮਦਗੀਆਂ ਦਾ ਸਬੂਤ ਇਸ ਆਧਾਰ ਤੇ ਕੋਈ ਮਹੱਤਵ ਨਹੀਂ ਦਿੰਦਾ ਕਿ ਇਸਤਗਾਸਾ ਪੱਖ ਸਹੀ ਹਿਰਾਸਤ ਅਤੇ ਸਹੀ ਸੀਲਿੰਗ ਸਥਾਪਿਤ ਕਰਨ ਵਿੱਚ, ਸਾਬਤ ਕਰਨ ਵਿੱਚ ਅਸਫਲ ਰਿਹਾ ਹੈ। ਜੋ ਵੀ ਤੁਸੀਂ ਦੱਸਿਆ ਜਾਂਚ ਏਜੰਸੀਆਂ ਨੇ, ਉਹ ਵੀ ਅਦਾਲਤ ਕਹਿੰਦੀ ਵੀ ਮੈਂ ਇਹਦੇ ਤੇ ਨਹੀਂ ਬਹੁਤਾ ਫੇਥ ਕਰਦੀ, ਤੁਸੀਂ ਆਪ ਸੋਚੋ। ਸੋ ਹੁਣ ਸਵਾਲ ਇਹ ਉੱਠ ਗਿਆ ਕਿ ਜੇ 2006 ਦੇ ਮੁੰਬਈ ਲੋਕਲ ਟ੍ਰੇਨ ਧਮਾਕਿਆਂ ਦੀ ਵਿਆਖਿਆ ਕੀਤੀ ਜਾਵੇ ਤਾਂ 21 ਜੁਲਾਈ 2025 ਨੂੰ ਜੋ ਫੈਸਲਾ ਸੁਣਾਇਆ ਜਾਂਦਾ ਆ, 21 ਜੁਲਾਈ 2025 ਨੂੰ ਫੈਸਲਾ ਸੁਣਾਇਆ ਜਾਂਦਾ, ਤਕਰੀਬਨ ਇਹ ਮੰਨ ਲਈਏ ਕਿ 19 ਸਾਲਾਂ ਬਾਅਦ ਫੈਸਲਾ ਆ ਜਾਂਦਾ ਹੈ ਤੇ ਉਹਦੇ 'ਚ ਕਈ ਤਰ੍ਹਾਂ ਦੇ ਕੁਐਸਚਨ ਜੋ ਖੜੇ ਹੁੰਦੇ ਨੇ, ਭਾਰਤੀ ਅਦਾਲਤਾਂ ਦੀ ਪ੍ਰਣਾਲੀ, ਪਾਲਿਸੀਜ਼ ਕੀ ਨੇ ਉਹਨਾਂ ਦੀਆਂ। 19 ਸਾਲ ਇੱਕ ਸ਼ਖਸ ਜਿਹੜਾ ਦੋਸ਼ੀ ਨਹੀਂ ਹੈ, ਕਿਉਂਕਿ ਅੱਜ ਅਦਾਲਤ ਦਾ ਫੈਸਲਾ ਆ ਗਿਆ, ਅਦਾਲਤ ਦੀ ਗੱਲ ਹੈ ਜੀ, ਕੋਈ ਕਥਨੀ ਨਾ ਹੋ ਜਾਵੇ, ਕੋਈ ਇਦਾਂ ਦੀ ਗੱਲ ਨਾ ਹੋ ਜੇ, ਮਾਣਯੋਗ ਅਦਾਲਤਾਂ ਉਸੇ ਵੇਲੇ ਨੋਟਿਸ ਲੈ ਲੈਂਦੀਆਂ ਨੇ। ਪਰ ਅਸੀਂ ਕੋਸ਼ਿਸ਼ ਉਹੀ ਕਰ ਰਹੇ ਹਾਂ ਕਿ ਜੋ ਕੁਝ ਰਿਪੋਰਟਡ ਹੈ ਇਸ ਵੇਲੇ ਤੱਕ, ਜੋ ਇੱਕ ਮਿਆਰੀ ਅਖਬਾਰ ਦੇ ਵਿੱਚ ਚਰਚਾ ਆ, ਉਹਦੇ ਤਹਿਤ ਹੀ ਅਸੀਂ ਗੱਲ ਕਰੀਏ। ਤੇ ਜੇ ਅਦਾਲਤ ਦੇ ਵਿੱਚ ਜੱਜ ਸਾਹਿਬ ਨੂੰ ਲੱਗਦਾ ਆ ਵੀ ਭਾਈ ਆਹ ਦੋਸ਼ੀ ਨਹੀਂ ਹੈਗੇ, 19 ਸਾਲ ਬਾਅਦ ਇਨਸਾਫ ਮਿਲਦਾ ਆ, 19 ਸਾਲਾਂ ਦਾ ਖਮਿਆਜ਼ਾ ਕੌਣ ਭੁਗਤੂਗਾ? ਕਿੰਨੀਆਂ ਜਵਾਨੀਆਂ ਖਰਾਬ ਹੋਈਆਂ ਨੇ ਇਸੇ ਤਰ੍ਹਾਂ। ਕੱਲ ਪਰਸੋਂ ਦੀ ਗੱਲ ਆ, ਇੱਕ ਮੂਵੀ ਹੈ ਕੋਈ, ਮੈਨੂੰ ਨਾਂ ਨਹੀਂ ਉਹਦਾ ਯਾਦ ਹੋਣਾ, ਪਰ ਉਹਦੇ 'ਚ ਦੱਸਿਆ ਜਾਂਦਾ ਹੈ ਕਿ ਇੱਕ ਬੰਦੇ ਨੂੰ ਥਾਣੇ ਬੁਲਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਦਿਹਾੜੀਦਾਰ ਬੰਦਾ ਹੁੰਦਾ, ਉਹਨੂੰ ਕੰਮ ਵੀ ਨਹੀਂ ਮਿਲਦਾ ਕਿਤੇ, ਤੇ ਉਹ ਕਹਿੰਦਾ ਜੀ ਇਹ ਕਲੰਕ ਹੈ, ਕਹਿੰਦਾ ਜਿਹੜਾ ਤੁਸੀਂ ਕਹਿੰਦਾ ਇੱਕ ਵਾਰ ਮੈਨੂੰ ਥਾਣੇ 'ਚ ਬੁਲਾ ਲਿਆ, ਛੋਟੇ ਜਿਹੇ ਪਿੰਡ ਦੀ ਕੋਈ ਕਹਾਣੀ ਹੈ। ਕਹਿੰਦਾ ਜੀ ਤੁਸੀਂ ਮੈਨੂੰ ਥਾਣੇ ਬੁਲਾ ਲਿਆ, ਕਲੰਕ ਹੈ, ਮੈਨੂੰ ਤਾਂ ਕਹਿੰਦਾ ਥਾਣੇਦਾਰ ਸਾਹਿਬ ਹੁਣ ਕੋਈ ਜੌਬ ਵੀ ਨਹੀਂ ਦਿੰਦਾ, ਦਿਹਾੜੀ ਵੀ ਨਹੀਂ ਦਿੰਦਾ ਮੇਰੀ, ਕਹਿੰਦਾ ਦਿਹਾੜੀ ਵੀ ਉਹਨਾਂ ਨੇ ਖੋਹ ਲਈ। ਉਹ ਕਹਿੰਦਾ ਜੀ ਅਸੀਂ ਪੁਲਿਸ ਦੇ ਚੱਕਰਾਂ 'ਚ ਨਹੀਂ ਪੈਣਾ। ਤੇ ਆਹ ਬੰਦੇ ਜਿਹੜੇ 11 ਜੁਲਾਈ 2006 ਦੇ ਧਮਾਕਿਆਂ ਦੇ ਵਿੱਚ ਦੋਸ਼ੀ ਪਾਏ ਗਏ, ਕਥਿਤ ਦੋਸ਼ੀ ਪਾਏ ਗਏ ਉਸ ਵੇਲੇ, ਤੇ ਇਹਨਾਂ ਨੂੰ 19 ਸਾਲ ਤੁਸੀਂ ਹਵਾਲਾਤ 'ਚ ਕਟਾਤੇ ਕਿ ਭਾਈ ਅਦਾਲਤਾਂ ਸੁਣੀ ਜਾਣਗੀਆਂ, ਅਦਾਲਤਾਂ ਗੱਲ ਕਰੀ ਜਾਣਗੀਆਂ, ਤੁਸੀਂ ਓਨਾ ਚਿਰ ਹਿਰਾਸਤ 'ਚ ਰਹੋ ਤੁਸੀਂ, ਓਨਾ ਚਿਰ ਜੇਲ੍ਹ 'ਚ ਰਹੋ। ਇਹ ਤਕਰੀਬਨ 19 ਸਾਲ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ ਜੀ। ਉਹ ਵੀ ਛੁੱਟੀਆਂ ਛਾਟੀਆਂ ਪਾ ਕੇ ਘਟ ਜਾਂਦੀ ਹੁੰਦੀ ਹੈ, ਇਹ ਦੁੱਗਣੀ ਹੋ ਗਈ। ਇੱਕ ਤਾਂ ਉਮਰ ਕੈਦ ਹੁੰਦੀ ਹੈ, ਇੱਕ ਉਮਰ ਕੈਦ ਹੁੰਦੀ ਹੈ। ਉਹ ਇਹ ਉਮਰ ਕੈਦ 20 ਸਾਲੀ ਸਜ਼ਾ ਜਿਹੜੀ ਆ, ਉਹਦੇ ਤੋਂ ਵੀ ਕਠਿਨ ਹੈ ਇਹ। ਤੇ ਉੱਤੋਂ ਦੋਸ਼ ਅਜਿਹੇ ਭੁਗਤਣੇ ਜਿਹਦੇ 'ਚ ਲੋਕ ਤੁਹਾਨੂੰ ਨਫ਼ਰਤ ਕਰਨ ਕਿ ਅੱਛਾ, ਇੰਨੇ ਲੋਕਾਂ ਦਾ ਦੋਸ਼ੀ ਹੈ ਇਹ, 189 ਬੰਦੇ ਮਰ ਗਏ ਸੀਗੇ, ਇਹਨਾਂ ਨੇ ਬਲਾਸਟ ਕਰਾਏ ਨੇ। ਫਿਰ ਕਈ NGOs ਖੜੀਆਂ ਹੋਈਆਂ, ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ, ਜਿਨ੍ਹਾਂ ਨੇ ਕੇਸ ਲੜੇ ਇਹਨਾਂ ਲੋਕਾਂ ਦੇ। ਲੰਬੀ ਲੜਾਈ ਤੋਂ ਬਾਅਦ ਅੱਜ ਉਹਨਾਂ NGOs ਦੀ ਵੀ ਜਿੱਤ ਹੁੰਦੀ ਹੈ ਤੇ ਇਨਸਾਫ ਵੀ ਮਿਲਦਾ ਆ। ਉਸ ਤੋਂ ਬਾਅਦ ਕਹਿੰਦੇ ਉਮਰ ਕੈਦ ਦੀ ਸਜ਼ਾ ਪਾਉਣ ਵਾਲੇ 7 ਹੋਰ ਵਿਅਕਤੀਆਂ ਵਿੱਚ ਨਾਮ ਵੀ ਦਿੱਤੇ ਗਏ ਨੇ: ਤਨਵੀਰ ਅਹਿਮਦ, ਮੁਹੰਮਦ ਇਬਰਾਹਿਮ ਅੰਸਾਰੀ, ਮੁਹੰਮਦ ਮਾਜਿਦ, ਮੁਹੰਮਦ ਸ਼ਫੀ, ਸ਼ੇਖ ਮੁਹੰਮਦ ਅਲੀ ਆਲਮ ਸ਼ੇਖ, ਮੁਹੰਮਦ ਸਾਜਿਦ, ਮਰਗਬ ਅੰਸਾਰੀ, ਮੁਜ਼ਮਿਲ ਅਤੌਰ ਰਹਿਮਾਨ ਸ਼ੇਖ, ਸੁਹੈਲ ਮਹਿਮੂਦ ਸ਼ੇਖ ਅਤੇ ਜ਼ਮੀਰ ਅਹਿਮਦ ਲਤੀਉਰ ਰਹਿਮਾਨ ਸ਼ੇਖ ਸ਼ਾਮਲ ਸੀਗੇ। ਇਹ ਕਹਿੰਦੇ ਵਿਸ਼ੇਸ਼ ਅਦਾਲਤ ਨੇ 9 ਸਾਲ ਜੇਲ੍ਹ ਵਿੱਚ ਬਿਤਾਉਣ ਤੋਂ ਬਾਅਦ ਵਾਹਿਦ ਸ਼ੇਖ ਨੂੰ ਹੁਣ ਬਰੀ ਕਰ ਦਿੱਤਾ ਆ। ਇਹਨਾਂ ਨੂੰ ਦੋਸ਼ੀ ਪਾਇਆ ਗਿਆ ਸੀਗਾ ਵੀ ਬੰਬ ਲਾਉਣ ਦੇ ਦੋਸ਼ੀ ਪਾਏ ਗਏ 5 ਮੌਤ ਦੇ ਸਜ਼ਾ ਯਾਫਤਾ ਦੋਸ਼ੀ ਕਮਾਲ ਅੰਸਾਰੀ, ਮੁਹੰਮਦ ਫੈਜ਼ਲ ਅਤੇ ਅਤੌਰ ਰਹਿਮਾਨ, ਇਹਤੇਸ਼ਾਮ ਕੁਤੁਬੁਦੀਨ ਸਦੀਕੀ, ਨਵੀਦ ਹੁਸੈਨ ਖਾਨ ਅਤੇ ਆਸਿਫ ਖਾਨ, ਇਹਨਾਂ ਨੂੰ ਦੋਸ਼ੀ ਪਾਇਆ ਗਿਆ ਤੇ ਮੌਤ ਦੇ ਸਜ਼ਾ ਯਾਫਤਾ ਸੀ ਇਹ ਲੋਕ। ਹੁਣ ਉਹਨਾਂ ਨੂੰ ਕਤਲ, ਅਪਰਾਧਿਕ ਸਾਜ਼ਿਸ਼ ਅਤੇ ਦਹਿਸ਼ਤ ਫੈਲਾਉਣ ਦੀਆਂ ਮਕੋਕਾ ਦੀਆਂ ਧਾਰਾਵਾਂ ਦੇ ਤਹਿਤ ਸਜ਼ਾ ਸੁਣਾਈ ਗਈ ਸੀਗੀ, ਦੋਸ਼ੀ ਠਹਿਰਾਇਆ ਗਿਆ ਸੀ, ਜਿਨ੍ਹਾਂ ਨੂੰ ਹੁਣ ਬਰੀ ਕਰ ਦਿੱਤਾ। ਇਹਨਾਂ ਲੋਕਾਂ ਦਾ, ਇਹਨਾਂ ਦੇ ਪਰਿਵਾਰਾਂ ਦਾ ਕੀ ਕਸੂਰ ਹੈ? ਇਹਦਾ ਜਵਾਬ ਕੌਣ ਦਊਗਾ? ਇਹ ਇਨਸਾਫ ਕੌਣ ਦਊਗਾ ਉਹਨਾਂ ਨੂੰ? ਇਹਦੇ ਬਾਰੇ ਕੌਣ ਚਰਚਾ ਕਰੂਗਾ? ਇਹ ਚਰਚਾ ਕਦੋਂ ਛਿੜੂਗੀ ਕਿ ਭਾਈ ਜੇ ਜਾਂਚ ਏਜੰਸੀਆਂ ਜਾਂਚ ਕਰਦੀਆਂ ਨੇ, ਅਦਾਲਤਾਂ ਉਹਨਾਂ ਦੇ ਉੱਤੇ ਵਿਸ਼ਵਾਸ ਕਰਦੀਆਂ ਨੇ, ਤਾਂ ਕਿਉਂ ਵਿਸ਼ਵਾਸ ਕਰਨ ਉਹ? ਦੂਜੀ ਗੱਲ, ਜਾਂਚ ਏਜੰਸੀਆਂ ਨੂੰ ਤੁਸੀਂ ਕੀ ਸੋਚ ਕੇ ਉਹਨਾਂ ਦਾ ਫੈਸਲਾ ਮੰਨ ਲੈਂਦੇ ਹੋ? ਕਿਉਂ ਤੁਸੀਂ ਉਹਨਾਂ ਤੇ ਇੰਨਾ ਦਬਾਅ ਪਾਉਂਦੇ ਹੋ? ਜੇ ਕੋਈ ਪੋਲੀਟੀਕਲ ਦਬਾਅ ਉਹਨਾਂ ਤੇ ਹੁੰਦਾ ਆ ਤਾਂ ਕਿਉਂ ਉਹਨਾਂ ਤੇ ਇੰਨਾ ਪ੍ਰੈਸ਼ਰ ਕ੍ਰੀਏਟ ਕੀਤਾ ਜਾਂਦਾ ਆ? ਤੇ ਤੀਜੀ ਗੱਲ, ਜਿਹੜੇ ਅਸਲੀ ਦੋਸ਼ੀ ਨੇ, ਇਹਦਾ ਮਤਲਬ ਉਹ ਅਜੇ ਵੀ ਬਰੀ ਨੇ, ਉਹਨਾਂ ਨੂੰ ਹੁਣ ਕੌਣ ਲੱਭੂਗਾ? 19 ਸਾਲਾਂ ਬਾਅਦ, 19 ਸਾਲ ਲੋਕਾਂ ਨੂੰ ਭਰਮ ਭੁਲੇਖਿਆਂ 'ਚ ਰੱਖਿਆ, ਧੁੰਦੂਕਾਰੇ 'ਚ ਰੱਖਿਆ ਕਿ ਭਾਈ ਉਲਝੇ ਰਹੋ, ਜਿਵੇਂ ਧੁੰਦ 'ਚ ਗਧਾ ਝਾਕਦਾ ਹੈ ਨਾ, ਝਾਕੀ ਜਾਓ ਇੱਧਰ ਉੱਧਰ, ਅਸੀਂ ਤਾਂ ਭਾਈ ਫੈਸਲਾ ਕਰਾਤਾ, ਅਸੀਂ ਤਾਂ ਦੋਸ਼ੀ ਫੜ ਲਏ, ਸਾਡਾ ਤਾਂ ਗਿਆ ਕੰਮ। ਉਹਦੇ 'ਚੋਂ ਕਈ ਅਫਸਰ ਹੁਣ ਰਿਟਾਇਰ ਵੀ ਹੋ ਗਏ ਹੋਣੇ ਆ, ਕਈ ਪਤਾ ਨਹੀਂ ਇਸ ਦੁਨੀਆ 'ਚ ਹੈ ਨਹੀਂ ਹੈ, ਕਿੰਨੇ ਅਫਸਰ ਸੀ ਕੁਛ ਨਹੀਂ ਪਤਾ। ਕਈਆਂ ਨੇ ਮੈਡਲ ਲਏ ਹੋਣਗੇ, ਕਈਆਂ ਨੂੰ ਤਰੱਕੀਆਂ ਮਿਲੀਆਂ ਹੋਣਗੀਆਂ ਜਿਨ੍ਹਾਂ ਨੇ ਜਾਂਚ ਕੀਤੀ ਹੋਊਗੀ। ਪਰ ਹੁਣ ਰੌਲਾ ਕਿੱਥੇ ਜਾ ਕੇ ਪੈਣਾ ਆ ਕਿ ਭਾਈ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਨੂੰ ਹੁਣ ਤੁਸੀਂ 20 ਸਾਲਾਂ ਬਾਅਦ, 19 ਸਾਲਾਂ ਬਾਅਦ ਕਿੱਥੋਂ ਲੱਭੋਗੇ ਜੇ ਬੇਦੋਸ਼ੇ ਨੇ ਤਾਂ? ਇੱਕ ਸਵਾਲ ਇਹ, ਉਹਨਾਂ ਪਰਿਵਾਰਾਂ ਨੂੰ ਇਨਸਾਫ ਕੌਣ ਦਊਗਾ ਜਿਨ੍ਹਾਂ ਦੇ ਜੀ ਇਸ ਦੁਨੀਆ ਚੋਂ ਗਏ ਨੇ ਉਸ ਹਾਦਸੇ 'ਚ? ਤੀਜੀ ਗੱਲ, ਤੁਹਾਡੀਆਂ ਇੰਟੈਲੀਜੈਂਸ ਏਜੰਸੀਆਂ ਕੀ ਕਰਦੀਆਂ ਸੀ, ਕਿੱਦਾਂ ਅਜਿਹੇ ਖਤਰਨਾਕ ਹਾਦਸੇ ਵਾਪਰ ਗਏ? ਚੌਥੀ ਗੱਲ, ਅਦਾਲਤਾਂ ਦਾ ਸਿਸਟਮ, ਕ੍ਰਿਮੀਨਲ ਜਸਟਿਸ ਦਾ ਸਿਸਟਮ ਕੀ ਹੈ? ਕੀ ਲੋਕ ਵਿਸ਼ਵਾਸ ਕਰਨ ਜਾਂਚ ਏਜੰਸੀਆਂ ਦੇ ਉੱਤੇ ਕਿ ਭਾਈ ਤੁਸੀਂ ਜਾਂਚ ਕਰਦੇ ਹੋ, ਅਦਾਲਤਾਂ ਫੈਸਲੇ ਸੁਣਾਉਂਦੀਆਂ, ਅਸੀਂ ਵਿਸ਼ਵਾਸ ਕਰੀਏ ਉਹਨਾਂ ਤੇ? ਕਿਸ ਤਰ੍ਹਾਂ ਕਰੀਏ? ਕਿਹੜੀ ਪ੍ਰਣਾਲੀ ਦੇ ਉੱਤੇ ਜਾਂ ਕਿਹੜੇ ਇੰਸਟੀਟਿਊਸ਼ਨ ਦੇ ਉੱਤੇ ਵਿਸ਼ਵਾਸ ਕਰਨ ਲੋਕ? ਸ਼ੇਰਗਿੱਲ ਸਾਹਿਬ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਸਰ।
ਜੀ।
ਮੈਂ ਤਾਂ ਸਰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸਾਡੀ ਭਾਰਤੀ ਨਿਆਂ ਪ੍ਰਣਾਲੀ ਹੈ ਨਾ ਜੀ, ਇਹਦੇ ਵਿੱਚ ਬਹੁਤ ਲੰਬਾ ਖਿੱਚਿਆ ਜਾਂਦਾ ਜੀ। ਇੰਨੇ ਨੂੰ ਬੰਦੇ ਦੇ ਨਾ ਜ਼ਿੰਦਗੀ ਦੇ ਅਰਮਾਨ ਹੀ ਖਤਮ ਹੋ ਜਾਂਦੇ ਨੇ। ਤੁਸੀਂ ਦੇਖੋ ਜਿਹੜੇ ਲੀਡਰ ਨੇ, ਇਹਨਾਂ ਦੇ ਕੇਸ ਵੀ ਦਰਜ ਹੁੰਦੇ ਨੇ, ਇਹਨਾਂ ਦੇ ਕਤਲ ਦੇ ਕੇਸ ਵੀ ਦਰਜ ਹੁੰਦੇ ਨੇ, ਬੰਬਾਂ ਦੇ ਵੀ ਕੇਸ ਦਰਜ ਹੁੰਦੇ ਨੇ, ਪਰ ਇਹ ਆਪਣੀ ਲੀਡਰੀ ਕਰਦੇ ਰਹਿੰਦੇ ਨੇ, ਮੰਤਰੀ ਵੀ ਬਣਦੇ ਰਹਿੰਦੇ ਨੇ, ਮੁੱਖ ਮੰਤਰੀ ਵੀ ਬਣਦੇ ਰਹਿੰਦੇ ਨੇ, ਪ੍ਰਧਾਨ ਮੰਤਰੀ ਬਣਦੇ ਰਹਿੰਦੇ ਨੇ। ਲਾਸਟ ਵਿੱਚ ਜਾ ਕੇ 20-25 ਸਾਲ ਬਾਅਦ ਇਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ। ਜਿਹੜਾ ਗਰੀਬ ਹੈ ਉਹ ਚਾਹੇ ਚੀਖ ਚੀਖ ਕੇ ਕਹੀ ਜਾਵੇ ਵੀ ਮੈਂ ਬੇਕਸੂਰ ਹਾਂ, ਬੇਕਸੂਰ ਹਾਂ, ਉਹਦੇ 'ਚ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈ। ਤੇ ਨੰਬਰ 3 ਮੈਂ ਕਹੂੰਗਾ ਵੀ ਜਿਹੜਾ ਸਾਡਾ ਦੇਸ਼ ਦਾ ਮੀਡੀਆ ਨਾ ਜੀ ਬਹੁਤਾ, ਉਹਦਾ ਆਪਣਾ ਮੀਡੀਆ ਟ੍ਰਾਇਲ ਕਰਕੇ ਬੰਦੇ ਨੂੰ ਉਸੇ ਟਾਈਮ ਦੋਸ਼ੀ ਕਰਕੇ ਉਹਦੇ ਘਰ ਦਾ ਟੈਂਟ ਟੁੰਟ ਪਾੜ ਕੇ ਸੁੱਟ ਜਾਂਦਾ, ਲਓ ਜੀ ਇਹ ਤਾਂ ਟੰਗਤਾ ਜੀ, ਇਹੀ ਬੰਦਾ ਸੀ। ਬਾਅਦ ਦੇ ਵਿੱਚ ਅਦਾਲਤਾਂ ਤੋਂ ਪਤਾ ਲੱਗਦਾ ਵੀ ਇਹ ਬੰਦਾ ਨਹੀਂ ਸੀ। ਇਹ ਸਰ ਕਸੂਰ ਕਿਹਦਾ ਜੀ?
ਜੀ।
ਆਮ ਕਾਮਨ ਮੈਨ ਤਾਂ ਪਿਸ ਰਿਹਾ, ਇਹ ਨਿਆਂਇਕ ਪ੍ਰਣਾਲੀ 'ਚ ਵੀ ਪਿਸ ਰਿਹਾ ਤੇ ਪੁਲਿਸ ਏਜੰਸੀਆਂ 'ਚ ਵੀ ਪਿਸ ਰਿਹਾ। ਨਾ ਉਹਨੂੰ ਪੁਲਿਸ ਵੱਲੋਂ ਇਨਸਾਫ ਮਿਲਦਾ, ਨਾ ਉਹਨੂੰ ਨਿਆਂਪਾਲਿਕਾ ਇਨਸਾਫ ਦਿੰਦੀ ਹੈ। ਮਤਲਬ ਬਹੁਤੇ ਮੁਕੱਦਮੇ ਤੁਸੀਂ ਇਹ ਦੇਖੋ ਵੀ ਚਿਰਾਂ ਤੋਂ ਹੀ ਲਮਕ ਰਹੇ ਨੇ। ਹੁਣ ਲੀਡਰਾਂ ਦੇ ਕੇਸ ਪੈਂਦੇ ਨੇ, ਨਾਲੇ ਸੱਚੇ ਹੁੰਦੇ ਨੇ, ਸਭ ਨੂੰ ਪਤਾ ਵੀ ਇਹਨਾਂ ਨੇ ਕੀਤਾ, ਉਹਨਾਂ ਦੇ ਚੱਲਦੇ ਕੇਸ 'ਚ ਰੋਕ ਲਾ ਦਿੰਦੀ ਉੱਪਰਲੀ ਕੋਰਟ ਹੈ। ਉੱਪਰ ਦੇ ਸਭ ਤੋਂ ਬੜੀ ਕੋਰਟ ਕਹਿੰਦੀ ਬਲੈਂਕ, ਇਹਨੂੰ ਤਾਂ ਬਲੈਂਕ ਜ਼ਮਾਨਤ ਦੇ ਦਿੱਤੀ ਅਸੀਂ, ਇਹਨੂੰ ਤੁਸੀਂ ਬੁਲਾ ਹੀ ਨਹੀਂ ਸਕਦੇ। ਦੱਸੋ, ਇਹ ਇੱਕ ਨਵੀਂ ਆ ਗਈ ਜ਼ਮਾਨਤ ਜਿਹੜੀ ਵੀ ਬੰਦੇ ਨੂੰ ਬੁਲਾ ਹੀ ਨਹੀਂ ਸਕਦੀ, ਜਿਹੜਾ ਮਰਜ਼ੀ ਕੇਸ ਹੋਵੇ। ਇਹ ਸਾਡੇ ਦੇਸ਼ ਵਿੱਚ ਸਾਰਾ ਸੰਵਿਧਾਨ ਦਾ ਇਹੋ ਜਿਹੀ ਹਾਲ ਹੈ, ਬੁਰਾ ਹੀ ਹਾਲ ਹੈ। ਇੱਥੇ ਤਾਂ ਜਿਹੜੇ ਦਾ ਡੰਡਾ ਉਸੇ ਦਾ ਰਾਜ ਹੈ, ਡੰਡੇ ਵਾਲੇ ਦੀ ਜੱਜ ਹੈ, ਡੰਡੇ ਵਾਲੇ ਦਾ ਹੀ ਸਭ ਕੁਝ ਹੈ, ਡੰਡੇ ਵਾਲੇ ਦਾ ਹੀ ਸਾਰਾ ਪ੍ਰਸ਼ਾਸਨ ਹੈ, ਬਾਕੀ ਕਿਸੇ ਦਾ ਕੁਝ ਨਹੀਂ ਹੈ। ਧੰਨਵਾਦ ਜੀ।
ਜੀ, ਸੋ ਕੋਈ ਸ਼ੱਕ ਨਹੀਂ ਹੈ ਜੀ, ਜਿਹੜਾ ਡੰਡਾ ਆ ਉਹੀ ਪ੍ਰਧਾਨ ਆ। ਪਹਿਲਾਂ ਆਪਾਂ ਸਰਦਾਰ ਗਰੀਬ ਸਿੰਘ ਹੋਣਾਂ ਦਾ ਕਾਲ ਲੈ ਲੈਂਦੇ ਹਾਂ, ਉਸ ਤੋਂ ਬਾਅਦ ਮੈਂ ਇੱਕ ਪਾਰਟਿਕੂਲਰ ਕੇਸ ਦੀ ਵੀ ਕਹਾਣੀ ਸੁਣਾਉਣਾ ਹੈ ਕਿ ਕਿਸ ਤਰ੍ਹਾਂ ਦੇਰੀ ਹੁੰਦੀ ਹੈ ਤੇ ਜਿਹੜਾ ਕੰਪਲੇਨੈਂਟ ਹੁੰਦਾ ਆ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਨ ਲੱਗ ਜਾਂਦਾ ਕਿ ਭਾਈ ਮੈਂ ਆਹ ਕੰਪਲੇਂਟ ਕੀਤੀ ਉਹ ਕਿਉਂ, ਵੀ ਜੇ ਅਦਾਲਤਾਂ 'ਚ ਮੈਂ ਇੰਨਾ ਲੰਮਾ ਚਿਰ ਆਪ ਹੀ ਲੜਨਾ ਸੀ, ਆਪ ਹੀ ਮੈਂ ਭੁਗਤਣਾ ਸੀ, ਤੇ ਗਾਂਹ ਵਾਲਾ ਦੋਸ਼ੀ ਸਾਹਮਣੇ ਹੁੰਦਾ ਵੀ ਆ ਪਰ ਉਹਦੇ ਤੱਕ ਸਾਹਮਣੇ ਨਹੀਂ ਤਮੀਲ ਹੁੰਦੇ।